ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅ, ਪੁਲਿਸ ਸਟੇਸ਼ਨ ਡੀ ਡਿਵੀਜ਼ਨ ਨੇ ਐਫ ਆਈ ਆਰ ਨੰਬਰ ਬਿਆਸੀ ਜਿਹੜੀ ਬਾਈ ਗਿਆਰਾਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਦਰਜ ਹੋਈ ਸੀ, ਉਹਦੇ 'ਚ ਟੋਟਲ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ, ਜਿਹੜਾ ਕਿ ਇੱਕ ਦੋਸ਼ੀ ਪਹਿਲਾਂ ਗ੍ਰਿਫਤਾਰ ਹੋਇਆ ਹੋਇਆ ਸੀ, ਉਹਨਾਂ ਦਾ ਨਾਮ ਹੈ ਦਰਪਨ ਸਿੰਘ ਟੰਗੋਟਰਾ, ਇਹ ਪਹਿਲਾਂ ਦਾ ਹੀ ਗ੍ਰਿਫਤਾਰ ਸੀ ਬਾਈ ਗਿਆਰਾਂ ਦਾ। ਆਸ਼ੀਸ਼ ਕੁਮਾਰ, ਇਹਨੂੰ ਵੀ ਕੱਲ੍ਹ ਗ੍ਰਿਫਤਾਰ ਕੀਤਾ ਤੇ ਸਨੀ ਕੁਮਾਰ ਨੂੰ ਵੀ ਕੱਲ੍ਹ ਹੀ ਗ੍ਰਿਫਤਾਰ ਕੀਤਾ ਜੀ। ਤੇ ਇਹ ਅ, ਝਗੜਾ ਹੋਇਆ ਸੀ ਅ, ਕੋਟ ਖਾਲਸਾ ਦੇ ਏਰੀਆ 'ਚ ਕੋਟ ਖਾਲਸਾ ਦੇ ਏਰੀਆ 'ਚ ਅ, ਝਗੜਾ ਹੋਇਆ ਸੀਗਾ ਜੀ ਇੱਕੀ ਗਿਆਰਾਂ ਚੌਵੀ ਨੂੰ ਦੀ ਰਾਤ ਨੂੰ। ਤੇ ਉਹਦੇ 'ਚ ਅ, ਜਿਹੜਾ ਹੈਗਾ ਅਮ, ਗੌਰਵ ਕੁਮਾਰ ਹੈਗਾ, ਇਹ ਇਹਦਾ ਪੰਜ ਛੇ ਅਣਪਛਾਤੇ ਅ, ਲੋਕਾਂ ਨਾਲ ਝਗੜਾ ਹੋਇਆ ਸੀ। ਤੇ ਉਸ ਤੋਂ ਬਾਅਦ ਦਸ ਸਾਢੇ ਦਸ ਵਜੇ, ਉਸ ਤੋਂ ਬਾਅਦ ਇਹ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਆਪਣੇ ਦੋਸਤ ਸਾਗਰ ਨਾਲ ਦੁੱਧ ਲੈਣ ਗਿਆ ਸੀ ਤੇ ਉੱਥੇ ਉਹੀ ਅਣਪਛਾਤੇ ਜਿਹੜੇ ਹੈਗੇ ਮੁੰਡੇ, ਉਹਨਾਂ ਨੇ ਉਹ- ਉਹਦੇ ਤੇ ਅਟੈਕ ਕੀਤਾ ਤੇ ਉਹਨੂੰ ਕਿਰਚ ਵਗੈਰਾ ਮਾਰੀ ਤੇ ਇਵੈਂਚੁਅਲੀ ਜਦੋਂ ਹਸਪੀਟਲ ਦੇ ਰਸਤੇ ਸੀਗਾ, ਉਹਦੀ ਡੈਥ ਹੋ ਗਈ। ਤੇ ਜਿਹੜੇ ਅ, ਦੋ ਅਸੀਂ ਹੁਣ ਕੱਲ੍ਹ ਅਰੈਸਟ ਕੀਤੇ, ਉਹ ਹੈਗੇ ਆਸ਼ੀਸ਼ ਕੁਮਾਰ ਤੇ ਸਨੀ ਕੁਮਾਰ। ਤੇ ਇਹਨਾਂ ਤੋਂ ਜਿਹੜਾ ਆਸ਼ੀਸ਼ ਕੁਮਾਰ ਹੈ, ਇਹ ਤੋਂ ਇੱਕ ਕਿਰਚ ਬਰਾਮਦ ਹੋਈ ਹੈ। ਤੇ ਇਹ ਜਿਹੜੇ ਤਿੰਨੋਂ ਹੈਗੇ ਮੁੰਡੇ, ਅ, ਅ, ਦਰਪਨ, ਆਸ਼ੀਸ਼ ਤੇ ਸਨੀ, ਇਹ ਹੈਰੀਟੇਜ ਸਟਰੀਟ ਤੇ ਫੋਟੋਗ੍ਰਾਫੀ ਦਾ ਕੰਮ ਕਰਦੇ ਹੈ ਜੀ। ਤੇ ਜਿਹੜਾ ਆਸ਼ੀਸ਼ ਹੈ, ਉਹਦੇ ਤੇ ਇੱਕ ਐਫ ਆਈ ਆਰ ਨੰਬਰ ਪੰਜਾਹ ਹੈਗੀ ਹੈ ਪੁਲਿਸ ਸਟੇਸ਼ਨ ਈ ਡਿਵੀਜ਼ਨ ਦੀ ਚੌਦਾਂ ਪੰਜ ਦੋ ਹਜ਼ਾਰ ਤੇਈ ਦੀ, ਦੋ ਸੌ ਪਚਾਨਵੇਂ ਤਿੰਨ ਸੌ ਤੇਈ ਆਈ ਪੀ ਸੀ ਦੀ।
ਸਰ, ਇਹਨਾਂ ਦੀ ਵਜ੍ਹਾ ਰੰਜਿਸ਼ ਕੀ ਸੀ?
ਉਹ ਅਸੀਂ ਹੋ- ਹੋਰ ਵੀ ਅ, ਬੰਦੇ ਨੋਮੀਨੇਟ ਕੀਤੇ ਆ ਅਨਆਇਡੈਂਟੀਫਾਈਡ। ਹਲੇ ਵਜ੍ਹਾ ਰੰਜਿਸ਼ ਸਾਨੂੰ ਅ, ਪੂਰੀ ਕਲੀਅਰ ਨਹੀਂ ਹੋਈ ਹੈ ਤੇ ਜਿਵੇਂ ਉਹ ਫੜੇ ਜਾਣਗੇ। ਤੇ ਇਹ ਬੇਸਿਕਲੀ ਜਿਹੜਾ ਹੈਗਾ ਅ, ਗੌਰਵ ਹੈ, ਇਹਦਾ ਹੋਰ ਕਿਸੇ ਨਾਲ ਝਗੜਾ ਸੀ ਤੇ ਇਹ ਉਹਦੇ ਨਾਲ ਐਸੋਸੀਏਟਿਡ ਸੀਗੇ ਅ, ਚਾਰ ਪੰਜ ਮੁੰਡੇ।
ਸਰ, ਉਹਦਾ ਕੀ ਨਾਮ ਹੈ ਜਿਹਦੇ ਨਾਲ ਝਗੜਾ ਸੀ?
ਉਹ ਹਲੇ ਅਸੀਂ ਅ, ਪੁੱਛਗਿੱਛ ਕਰ ਰਹੇ ਹਾਂ, ਪਰ ਉਹ ਕਹਿੰਦੇ ਕਿ ਸਾਡਾ ਵੀ ਇੱਕ ਫਰੈਂਡ ਹੈਗਾ, ਉਹਦੇ ਨਾਲ ਸਾਡਾ ਝਗੜਾ ਸੀ।
ਜੀ, ਤੇ ਸਰ, ਹੁਣ ਤੱਕ ਕਿੰਨੇ ਅਹ, ਨੌਜਵਾਨਾਂ ਤੇ ਜਿਹੜਾ ਕਿੰਨੇ ਲੋਕਾਂ ਤੇ ਮਾਮਲਾ ਦਰਜ ਹੋਇਆ ਤੇ ਹੋਰ ਕਿੰਨਿਆਂ ਦੀ ਗ੍ਰਿਫਤਾਰੀ ਹਜੇ ਬਾਕੀ ਹੈ?
ਸਾਡੇ ਹਲੇ ਅਸੀਂ ਤਿੰਨ ਅਰੈਸਟ ਕੀਤੇ ਹੈ ਜੀ, ਤੇ ਉਹਨਾਂ ਚੋਂ ਇੱਕ ਤਾਂ ਬਾਈ ਤਰੀਕ ਨੂੰ ਅਰੈਸਟ ਹੋ ਗਿਆ ਸੀ ਉਸੇ ਰਾਤ ਨੂੰ ਉਹ, ਅਤੇ ਦੋ ਅਸੀਂ ਕੱਲ੍ਹ ਕੀਤੇ ਹੈ ਜੀ।
ਜੀ।
ਇੱਕ ਐਫ ਆਈ ਆਰ ਨੰਬਰ ਇੱਕ ਸੌ ਬੱਤੀ ਹੈ ਤੇਰਾਂ ਗਿਆਰਾਂ ਦੋ ਹਜ਼ਾਰ ਤੇਈ ਦੀ, ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਸੱਤ, ਤੇ ਇਹਦਾ ਕ੍ਰਾਸ ਕੇਸ ਨੰਬਰ ਤੀਹ ਹੈ ਡੇਟਡ ਅੱਠ ਇੱਕ ਦੋ ਹਜ਼ਾਰ ਚੌਵੀ। ਉਹਦੇ 'ਚ ਅ, ਪਹਿਲਾਂ ਵੀ ਅਸੀਂ ਚੌਵੀ ਅਕਿਊਜ਼ਡ ਅਰੈਸਟ ਕਰ ਚੁੱਕੇ ਹਾਂ। ਇੱਕ ਅਸੀਂ ਹੁਣ ਕੱਲ੍ਹ ਹੀ ਇੱਕ ਅਕਿਊਜ਼ਡ ਅਰੈਸਟ ਕੀਤਾ, ਉਹ ਹੈ ਨਵਨੀਤ ਸਿੰਘ ਲਾਈ ਸ਼ੇਰਾ। ਇਹਦੀ ਉਮਰ ਬੱਤੀ ਸਾਲ ਦੇ ਕਰੀਬ ਹੈਗੀ ਜੀ ਤੇ ਇਹਦੇ ਤੇ ਪੰਜ ਮੁਕੱਦਮੇ ਆਲਰੇਡੀ ਚੱਲ ਰਹੇ ਹੈ। ਉਹਨਾਂ ਪੰਜ ਮੁਕੱਦਮਿਆਂ ਚੋਂ ਇਹ ਦੋ ਮੁਕੱਦਮੇ, ਇੱਕ ਐਫ ਆਈ ਆਰ ਨੰਬਰ ਅਠਾਹਠ ਹੈ ਉਹ ਤੇ ਐਫ ਆਈ ਆਰ ਨੰਬਰ ਇੱਕ ਸੌ ਤਿਰਾਨਵੇਂ, ਅ, ਇਹ ਈ ਡਿਵੀਜ਼ਨ ਦੀ ਹੈਗੀ ਅਠਾਸੀ ਤੇ ਉਹਦੇ 'ਚ ਵੀ ਪੀਓ ਹੈ ਤੇ ਏ ਡਿਵੀਜ਼ਨ ਵਾਲੀ ਦੇ ਵਿੱਚ ਵੀ ਪੀਓ ਹੈਗਾ ਜੀ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਸ ਅ, ਮੁਕੱਦਮੇ ਵਿੱਚ ਛੇ ਪਿਸਟਲ ਤੇ ਇੱਕ ਰਾਈਫਲ ਤੇ ਚੌਵੀ ਅਕਿਊਜ਼ਡ ਪਹਿਲਾਂ ਹੀ ਅਸੀਂ ਅ, ਚੌਵੀ ਅਕਿਊਜ਼ਡ ਦੀ ਅਰੈਸਟ ਹੋ ਚੁੱਕੀ ਹੈ ਤੇ ਬਾਕੀ ਰਿਕਵਰੀ ਹੋ ਚੁੱਕੀ ਹੈ ਛੇ ਪਿਸਟਲ ਤੇ ਇੱਕ ਰਾਈਫਲ ਦੀ।
ਸਰ, ਇਹਦਾ ਕਿਹੜਾ ਕਿਹੜਾ ਇਹਦੇ ਤੇ ਜ਼ੁਲਮ ਸੀ? ਧਾਰਾ ਤਾਂ ਤੁਸੀਂ ਦੱਸਤੀ ਕਿ ਕਿੰਨੀ ਤਰੀਕ ਨੂੰ ਹੋਇਆ, ਪਰ ਕਿਹੜਾ ਕੀ ਇਹਨੇ ਕ੍ਰਾਈਮ ਕੀ ਕੀਤਾ ਸੀ ਜਾਂ ਕਿਹੜੀ ਵਾਰਦਾਤ ਸੀ?
ਆਪਣਾ ਮਰਡਰ ਦੀ ਸੀਗੀ ਜੀ, ਤਿੰਨ ਸੌ ਦੋ, ਤਿੰਨ ਸੌ ਸੱਤ ਦੀ ਜੀ।
ਕਟਰਾ ਦੂਰੋਂ ਦੀਵਾਲੀ ਲਈ ਰਾਤ ਦੇ ਹੋਇਆ।
ਹਾਂਜੀ ਹਾਂਜੀ ਬਿਲਕੁਲ। ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅ, ਪੁਲਿਸ ਸਟੇਸ਼ਨ ਡੀ ਡਿਵੀਜ਼ਨ ਨੇ ਐਫ ਆਈ ਆਰ ਨੰਬਰ ਬਿਆਸੀ ਜਿਹੜੀ ਬਾਈ ਗਿਆਰਾਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਦਰਜ ਹੋਈ ਸੀ, ਉਹਦੇ 'ਚ ਟੋਟਲ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ, ਜਿਹੜਾ ਕਿ ਇੱਕ ਦੋਸ਼ੀ ਪਹਿਲਾਂ ਗ੍ਰਿਫਤਾਰ ਹੋਇਆ ਹੋਇਆ ਸੀ, ਉਹਨਾਂ ਦਾ ਨਾਮ ਹੈ ਦਰਪਨ ਸਿੰਘ ਟੰਗੋਟਰਾ, ਇਹ ਪਹਿਲਾਂ ਦਾ ਹੀ ਗ੍ਰਿਫਤਾਰ ਸੀ ਬਾਈ ਗਿਆਰਾਂ ਦਾ। ਆਸ਼ੀਸ਼ ਕੁਮਾਰ, ਇਹਨੂੰ ਵੀ ਕੱਲ੍ਹ ਗ੍ਰਿਫਤਾਰ ਕੀਤਾ ਤੇ ਸਨੀ ਕੁਮਾਰ ਨੂੰ ਵੀ ਕੱਲ੍ਹ ਹੀ ਗ੍ਰਿਫਤਾਰ ਕੀਤਾ ਜੀ। ਤੇ ਇਹ ਅ, ਝਗੜਾ ਹੋਇਆ ਸੀ ਅ, ਕੋਟ ਖਾਲਸਾ ਦੇ ਏਰੀਆ 'ਚ। ਕੋਟ ਖਾਲਸਾ ਦੇ ਏਰੀਆ 'ਚ ਅ, ਝਗੜਾ ਹੋਇਆ ਸੀਗਾ ਜੀ ਇੱਕੀ ਗਿਆਰਾਂ ਚੌਵੀ ਨੂੰ ਦੀ ਰਾਤ ਨੂੰ, ਤੇ ਉਹਦੇ 'ਚ ਅ, ਜਿਹੜਾ ਹੈਗਾ ਅਮ, ਗੌਰਵ ਕੁਮਾਰ ਹੈਗਾ, ਇਹ ਇਹਦਾ ਪੰਜ ਛੇ ਅਣਪਛਾਤੇ ਅ, ਲੋਕਾਂ ਨਾਲ ਝਗੜਾ ਹੋਇਆ ਸੀ। ਤੇ ਉਸ ਤੋਂ ਬਾਅਦ ਦਸ ਸਾਢੇ ਦਸ ਵਜੇ, ਉਸ ਤੋਂ ਬਾਅਦ ਇਹ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਆਪਣੇ ਦੋਸਤ ਸਾਗਰ ਨਾਲ ਦੁੱਧ ਲੈਣ ਗਿਆ ਸੀ ਤੇ ਉੱਥੇ ਉਹੀ ਅਣਪਛਾਤੇ ਜਿਹੜੇ ਹੈਗੇ ਮੁੰਡੇ, ਉਹਨਾਂ ਨੇ ਉਹ- ਉਹਦੇ ਤੇ ਅਟੈਕ ਕੀਤਾ ਤੇ ਉਹਨੂੰ ਕਿਰਚ ਵਗੈਰਾ ਮਾਰੀ ਤੇ ਇਵੈਂਚੁਅਲੀ ਜਦੋਂ ਹਸਪੀਟਲ ਦੇ ਰਸਤੇ ਸੀਗਾ ਉਹਦੀ ਡੈਥ ਹੋ ਗਈ। ਤੇ ਜਿਹੜੇ ਅ, ਦੋ ਅਸੀਂ ਹੁਣ ਕੱਲ੍ਹ ਅਰੈਸਟ ਕੀਤੇ, ਉਹ ਹੈਗੇ ਆਸ਼ੀਸ਼ ਕੁਮਾਰ ਤੇ ਸਨੀ ਕੁਮਾਰ। ਤੇ ਇਹਨਾਂ ਤੋਂ ਜਿਹੜਾ ਆਸ਼ੀਸ਼ ਕੁਮਾਰ ਹੈ, ਇਹ ਤੋਂ ਇੱਕ ਕਿਰਚ ਬਰਾਮਦ ਹੋਈ ਹੈ। ਤੇ ਇਹ ਜਿਹੜੇ ਤਿੰਨੋਂ ਹੈਗੇ ਮੁੰਡੇ, ਅ, ਅ, ਦਰਪਨ, ਆਸ਼ੀਸ਼ ਤੇ ਸਨੀ, ਇਹ ਹੈਰੀਟੇਜ ਸਟਰੀਟ ਤੇ ਫੋਟੋਗ੍ਰਾਫੀ ਦਾ ਕੰਮ ਕਰਦੇ ਹੈ ਜੀ। ਤੇ ਜਿਹੜਾ ਆਸ਼ੀਸ਼ ਹੈ, ਉਹਦੇ ਤੇ ਇੱਕ ਐਫ ਆਈ ਆਰ ਨੰਬਰ ਪੰਜਾਹ ਹੈਗੀ ਹੈ ਪੁਲਿਸ ਸਟੇਸ਼ਨ ਈ ਡਿਵੀਜ਼ਨ ਦੀ ਚੌਦਾਂ ਪੰਜ ਦੋ ਹਜ਼ਾਰ ਤੇਈ ਦੀ, ਦੋ ਸੌ ਪਚਾਨਵੇਂ ਤਿੰਨ ਸੌ ਤੇਈ ਆਈ ਪੀ ਸੀ ਦੀ।
ਸਰ, ਇਹਨਾਂ ਦੀ ਵਜ੍ਹਾ ਰੰਜਿਸ਼ ਕੀ ਸੀ?
ਉਹ ਅਸੀਂ ਹੋ- ਹੋਰ ਵੀ ਅ, ਬੰਦੇ ਨੋਮੀਨੇਟ ਕੀਤੇ ਆ ਅਨਆਇਡੈਂਟੀਫਾਈਡ। ਹਲੇ ਵਜ੍ਹਾ ਰੰਜਿਸ਼ ਸਾਨੂੰ ਅ, ਪੂਰੀ ਕਲੀਅਰ ਨਹੀਂ ਹੋਈ ਹੈ ਤੇ ਜਿਵੇਂ ਉਹ ਫੜੇ ਜਾਣਗੇ। ਤੇ ਇਹ ਬੇਸਿਕਲੀ ਜਿਹੜਾ ਹੈਗਾ ਅ, ਗੌਰਵ ਹੈ, ਇਹਦਾ ਹੋਰ ਕਿਸੇ ਨਾਲ ਝਗੜਾ ਸੀ ਤੇ ਇਹ ਉਹਦੇ ਨਾਲ ਐਸੋਸੀਏਟਿਡ ਸੀਗੇ ਅ, ਚਾਰ ਪੰਜ ਮੁੰਡੇ।
ਸਰ, ਉਹਦਾ ਕੀ ਨਾਮ ਹੈ ਜਿਹਦੇ ਨਾਲ ਝਗੜਾ ਸੀ?
ਉਹ ਹਲੇ ਅਸੀਂ ਅ, ਪੁੱਛਗਿੱਛ ਕਰ ਰਹੇ ਹਾਂ, ਪਰ ਉਹ ਕਹਿੰਦੇ ਕਿ ਸਾਡਾ ਕੋਈ ਇੱਕ ਫਰੈਂਡ ਹੈਗਾ, ਉਹਦੇ ਨਾਲ ਸਾਡਾ ਝਗੜਾ ਸੀ।
ਜੀ, ਤੇ ਸਰ, ਹੁਣ ਤੱਕ ਕਿੰਨੇ ਅਹ, ਨੌਜਵਾਨਾਂ ਤੇ ਜਿਹੜਾ ਕਿੰਨੇ ਲੋਕਾਂ ਤੇ ਮਾਮਲਾ ਦਰਜ ਹੋਇਆ ਤੇ ਹੋਰ ਕਿੰਨਿਆਂ ਦੀ ਗ੍ਰਿਫਤਾਰੀ ਹਜੇ ਬਾਕੀ ਹੈ?
ਸਾਡੇ ਹਲੇ ਅਸੀਂ ਤਿੰਨ ਅਰੈਸਟ ਕੀਤੇ ਹੈ ਜੀ, ਤੇ ਉਹਨਾਂ ਚੋਂ ਇੱਕ ਤਾਂ ਬਾਈ ਤਰੀਕ ਨੂੰ ਅਰੈਸਟ ਹੋ ਗਿਆ ਸੀ ਉਸੀ ਰਾਤ ਨੂੰ ਉਹ, ਅਤੇ ਦੋ ਅਸੀਂ ਕੱਲ੍ਹ ਕੀਤੇ ਹੈ ਜੀ।
ਜੀ। ਜੀ। ਠੀਕ।
ਇੱਕ ਐਫ ਆਈ ਆਰ ਨੰਬਰ ਇੱਕ ਸੌ ਬੱਤੀ ਹੈ ਤੇਰਾਂ ਗਿਆਰਾਂ ਦੋ ਹਜ਼ਾਰ ਤੇਈ ਦੀ, ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਸੱਤ, ਤੇ ਇਹਦਾ ਕ੍ਰਾਸ ਕੇਸ ਨੰਬਰ ਤੀਹ ਹੈ ਡੇਟਡ ਅੱਠ ਇੱਕ ਦੋ ਹਜ਼ਾਰ ਚੌਵੀ। ਉਹਦੇ 'ਚ ਅ, ਪਹਿਲਾਂ ਵੀ ਅਸੀਂ ਚੌਵੀ ਅਕਿਊਜ਼ਡ ਅਰੈਸਟ ਕਰ ਚੁੱਕੇ ਹਾਂ। ਇੱਕ ਅਸੀਂ ਹੁਣ ਕੱਲ੍ਹ ਹੀ ਇੱਕ ਅਕਿਊਜ਼ਡ ਅਰੈਸਟ ਕੀਤਾ, ਉਹ ਹੈ ਨਵਨੀਤ ਸਿੰਘ ਲਾਈ ਸ਼ੇਰਾ। ਇਹਦੀ ਉਮਰ ਬੱਤੀ ਸਾਲ ਦੇ ਕਰੀਬ ਹੈਗੀ ਜੀ ਤੇ ਇਹਦੇ ਤੇ ਪੰਜ ਮੁਕੱਦਮੇ ਆਲਰੇਡੀ ਚੱਲ ਰਹੇ ਹੈ। ਉਹਨਾਂ ਪੰਜ ਮੁਕੱਦਮਿਆਂ ਚੋਂ ਇਹ ਦੋ ਮੁਕੱਦਮੇ, ਇੱਕ F I R number ਅਠਾਹਠ ਹੈ ਉਹ ਤੇ F I R number ਇੱਕ ਸੌ ਤਿਰਾਨਵੇਂ, ਇਹ ਈ ਡਿਵੀਜ਼ਨ ਦੀ ਹੈਗੀ ਅਠਾਹਠ, ਤੇ ਉਹਦੇ 'ਚ ਵੀ ਪੀਓ ਹੈ ਤੇ ਏ ਡਿਵੀਜ਼ਨ ਵਾਲੀ ਦੇ ਵਿੱਚ ਵੀ ਪੀਓ ਹੈਗਾ ਜੀ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਸ ਅ, ਮੁਕੱਦਮੇ ਵਿੱਚ ਛੇ ਪਿਸਟਲ ਤੇ ਇੱਕ ਰਾਈਫਲ ਤੇ ਚੌਵੀ ਅਕਿਊਜ਼ਡ ਪਹਿਲਾਂ ਹੀ ਅਸੀਂ ਅ, ਚੌਵੀ ਅਕਿਊਜ਼ਡ ਦੀ ਅਰੈਸਟ ਹੋ ਚੁੱਕੀ ਹੈ ਤੇ ਬਾਕੀ ਰਿਕਵਰੀ ਹੋ ਚੁੱਕੀ ਹੈ ਛੇ ਪਿਸਟਲ ਤੇ ਇੱਕ ਰਾਈਫਲ ਦੀ।
ਸਰ, ਇਹਦਾ ਕਿਹੜਾ ਕਿਹੜਾ ਜ਼ੁਲਮ ਸੀ, ਧਾਰਾ ਤਾਂ ਤੁਸੀਂ ਦੱਸਤੀ ਕਿ ਕਿੰਨੀ ਤਰੀਕ ਨੂੰ ਹੋਇਆ, ਪਰ ਕਿਹੜਾ ਕੀ ਇਹਨੇ ਕ੍ਰਾਈਮ ਕੀ ਕੀਤਾ ਸੀ ਜਾਂ ਕਿਹੜੀ ਵਾਰਦਾਤ ਸੀ?
ਆਪਣਾ ਮਰਡਰ ਦੀ ਸੀਗੀ ਜੀ, ਤਿੰਨ ਸੌ ਦੋ, ਤਿੰਨ ਸੌ ਸੱਤ ਦੀ ਜੀ।
ਇਹ ਘਟਨਾ ਦੋਨੋਂ ਦੀਵਾਲੀ ਲਈ ਰਾਤ ਦੀ ਹੋਇਆ।
ਹਾਂਜੀ ਹਾਂਜੀ ਬਿਲਕੁਲ।